ਡੇਰਾ ਬਾਬਾ ਨਾਨਕ ਬੜੇ ਹੀ ਪਵਿੱਤਰ ਤੇ ਇਤਿਹਾਸਕ ਧਰਤੀ ਦੇ ਰਹਿਣ ਵਾਲੇ ਹਜ਼ਾਰਾਂ ਦੀ ਗਿਣਤੀ ਚਾ ਜਿੱਥੇ ਇਸ ਸਮਾਗਮ ਦੇ ਵਿੱਚ ਪਹੁੰਚੇ ਹੋਏ ਸਤਿਕਾਰਯੋਗ ਬਜ਼ੁਰਗ ਨੌਜਵਾਨ ਵੀਰ ਮਾਵਾ ਭੈਣਾ ਛੋਟੇ ਬੱਚੇ ਵੀ ਨਜ਼ਰ ਆ ਰਹੇ ਨੇ ਸਾਰਿਆਂ ਦਾ ਧੰਨਵਾਦ ਜ਼ਿਲ੍ਹਾ ਪ੍ਰਸ਼ਾਸਨ ਪਠਾਨਕੋਟ ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਅੰਮ੍ਰਿਤਸਰ ਸਾਹਿਬ ਜਿੰਨੇ ਵੀ ਅਧਿਕਾਰੀ ਮੇਰੇ ਕੈਬਨਟ ਦੇ ਸਾਥੀ ਐਮਐਲਏ ਸਹਿਬਾਨ ਚੇਅਰਮੈਨ ਸਹਿਬਾਨ ਵਰਕਰ ਵਲੰਟੀਅਰ ਸਹਿਬਾਨ ਜਿਨ੍ਹਾਂ ਨੇ ਗੋਡੇ-ਗੋਡੇ ਤੋਂ ਪਾਣੀ ਤੋਂ ਲੈ ਕੇ ਗਲਗਲ ਪਾਣੀ ਤੱਕ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਦੀ ਸਹਾਇਤਾ ਕੀਤੀ ਤੇ ਅਫਸਰ ਸਾਹਿਬਾਨ ਜਿਨ੍ਹਾਂ ਨੇ ਬਾਅਦ ਦੇ ਵਿੱਚ ਗਰਦਾਰੀਆਂ ਸਪੈਸ਼ਲ ਗਰਦਾਰੀਆਂ ਕਰਕੇ ਲੋਕਾਂ ਦੇ ਨੁਕਸਾਨ ਦਾ ਇੱਕ ਅਸੈਸਮੈਂਟ ਇੱਕ ਲਿਸਟਾ ਬਣਾ ਕੇ ਤਿਆਰ ਕਰਕੇ ਦਿੱਤੀਆਂ ਜਿਹਦੇ ਕਰਕੇ ਅਸੀਂ ਅੱਜ ਇਹ ਜਿਹੜਾ ਘਰਾਂ ਵਾਸਤੇ ਮੁਆਵਜ਼ਾ ਜਿਹੜਾ ਉਹ ਵੰਡਣ ਦੇ ਕਾਬਿਲ ਹੋਏ ਆ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਇਹਨੂੰ ਕੋਈ ਖੁਸ਼ੀ ਦਾ ਸਮਾਗਮ ਨਹੀਂ ਕਹੂੰਗਾ ਕਿਉਂਕਿ ਕੁਦਰਤ ਦੀ ਮਾਰ ਐਸੀ ਪਈ ਇਸ ਇਲਾਕੇ 'ਚ ਖਾਸ ਤੌਰ ਤੇ ਕਿ ਲੋਕ ਜਿਨ੍ਹਾਂ ਘਰਾਂ ਨੂੰ ساری ਉਮਰ ਦਾ ਆਸਰਾ ਸਮਝੀ ਬੈਠੇ ਸੀ ਉਹ ਘਰ ਚੰਦ ਮਿੰਟ ਕੁਛ ਘੰਟੇ ਹੀ ਸਾਥ ਦੇ ਸਕੇ ਤੇ ਅੱਖਾਂ ਦੇ ਸਾਹਮਣੇ ਉਹ ਘਰ ਜਿਹੜੇ ਨੇ ਉਹ ਪਾਣੀ ਦੇ ਵਿੱਚ ਬਹਿ ਗਏ ਉਹ ਘਰ ਨਹੀਂ ਬਹੇ ਬਹੁਤ ਸਾਰੇ ਲੋਕਾਂ ਦੇ ਸੁਪਨੇ ਵਿੱਚ ਬਹਿ ਗਏ ਬੱਚਿਆਂ ਦੀਆਂ ਕਿਤਾਬਾਂ ਸਿਲੇਬਸ ਦੀਆਂ ਬਹਿ ਗਈਆਂ ਕੀਮਤੀ ਸਮਾਨ ਗਹਿਣੇ ਗੱਟੇ ਪੇਟੀਆਂ ਸੰਦੂਕ ਸਾਰਾ ਕੁਝ ਉਸ ਦਰਦਨਾਕ ਹੜ੍ਹ ਦੇ ਵਿੱਚ ਬਹਿ ਗਿਆ ਪਸ਼ੂ ਜ਼ਮੀਨਾਂ ਫਸਲਾਂ ਬਹੁਤ ਜਿਆਦਾ ਨੁਕਸਾਨ ਹੋਇਆ ਇਸ ਇਲਾਕੇ ਦਾ ਖਾਸ ਤੌਰ ਤੇ ਮੈਂ ਆ ਕੇ ਜਦੋਂ ਦੇਖ ਕੇ ਗਿਆ ਤਾਂ ਬੜਾ ਦੁੱਖ ਹੋਇਆ ਇਸ ਗੱਲ ਦਾ ਕਿ ਸਾਰੀ ਦੁਨੀਆ ਨੂੰ ਰੋਟੀ ਖਾਣ ਵਾਲਾ ਪੰਜਾਬ ਸਰਪੱਤ ਦਾ ਪਲਾ ਮੰਗਣ ਵਾਲੀ ਬਾਣੀ ਦਾ ਬਾਰਿਸ਼ ਪੰਜਾਬ ਆ ਕਿਹੜੇ ਇਮਤਿਹਾਨ ਚ ਪ੍ਰਮਾਤਮਾ ਨੇ ਪਾਤਾ ਪਰ ਮੈਂ ਪੰਜਾਬ ਦੇ ਉਹਨਾਂ ਇਨਸਾਨੀਅਤ ਨੂੰ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਲੋਕਾਂ ਦਾ ਬਹੁਤ ਧੰਨਵਾਦ ਕਰਦਾ ਜਿਹੜੇ ਕੋਈ Rajasthan ਤੋਂ ਚੱਲ ਕੇ ਆਇਆ ਕੋਈ ਬਠਿੰਡੇ ਤੋਂ ਚੱਲ ਕੇ ਆਇਆ ਕੋਈ ਮਾਨਸਾ ਤੋਂ ਕੋਈ ਸੰਗਰੂਰ ਤੋਂ ਕੋਈ ਬਰਨਾਲੇ ਤੋਂ ਕੋਈ ਪਟਿਆਲੇ ਤੋਂ ਕੋਈ ਉੱਤਰਾ ਉੱਤਰਾਖੰਡ ਚੋਂ ਕੋਈ ਹਰਿਆਣੇ ਚੋਂ ਜਿੱਥੇ-ਜਿੱਥੇ ਵੀ ਸਨੇਹਾ ਜਾਇਗਿਆ ਜਲੰਧਰੋਂ ਫਿਰੋਜ਼ਪੁਰ ਤੋਂ ਜਿੱਥੇ-ਜਿੱਥੇ ਵੀ ਸਨੇਹਾ ਪਹੁੰਚੀ ਗਿਆ ਕਿ ਉੱਥੇ ਲੋਕ ਸੰਕਟ ਚ ਨੇ ਲੋਕ ਟਰਾਲੀਆਂ ਲੈ ਕੇ ਆਪ ਮਹਾਰੇ ਤੁਰਪੇ ਕਿਸੇ 'ਚ ਰਜਾਈਆਂ ਲੱਦੀਆਂ ਹੋਈਆਂ ਸੀ ਕਿਸੇ 'ਚ ਰਾਸ਼ਨ ਪਾਣੀ ਸੀ ਕਿਸੇ 'ਚ ਮੱਛਰਦਾਨੀਆਂ ਸੀ ਇਸ ਗੱਲ ਦੀ ਮਿਸਾਲ ਦੁਨੀਆ ਦੇ ਵਿੱਚ ਪੇਸ਼ ਕਰਤੀ ਕਿ ਪੰਜਾਬੀ ਪੂਰੀ ਦੁਨੀਆ ਦੇ ਸੰਕਟਾਂ ਹਰਦੇ ਹੀ ਹਰਦੇ ਆ ਜੇ ਉਹਨਾਂ ਦੇ ਆਪਦਿਆਂ ਤੇ ਸੰਕਟ ਆ ਜਾਏ ਤਾਂ ਉਹ ਹਰ ਇੱਕ ਚੀਜ਼ ਨਿਸ਼ਾਵਰ ਕਰਨ ਤੱਕ ਜਾਂਦੇ ਆ ਕਿ ਸਾਡੇ ਭੈਣ ਭਾਈ ਜਿਹੜੇ ਨੇ ਉਹ ਦੁੱਖਾਂ ਦੇ ਵਿੱਚ ਜੇ ਫਸੇ ਹੋਏ ਨੇ ਤਾਂ ਅਸੀਂ ਉਹਨਾਂ ਨੂੰ ਕੱਢ ਲਾਂਗੇ ਇਹ ਮਿਸਾਲ ਦੁਨੀਆ ਦੇ ਵਿੱਚ ਪੇਸ਼ ਹੋ ਗਈ ਕੋਈ ਹੋਰ ਸੂਬਾ ਹੁੰਦਾ ਐਨੇ ਹੜ ਆਏ ਹੁੰਦੇ ਕਈ ਸਾਲ ਨਹੀਂ ਉੱਠ ਸਕਦਾ ਸੀ ਕਈ ਸਾਲ ਨਹੀਂ ਉੱਠ ਸਕਦਾ ਸੀ ਇਹ ਗੁਰੂਆਂ ਦੀ ਧਰਤੀ ਹੈ ਇਹਨੂੰ ਵਰਦਾਨ ਪ੍ਰਾਪਤ ਹੈ ਇੱਥੇ ਕੁਰਬਾਨੀਆਂ ਹੋਈਆਂ ਨੇ ਅੱਜ 350 ਸਾਲਾ ਗੁਰੂ ਤੇਗ ਬਹਾਦਰ ਜੀ ਦਾ ਮਨਾ ਰਿਆਂ ਅਸੀਂ ਤਾਂ ਕਿਸੇ ਵਾਸਤੇ ਆਪਣੇ ਸੀਸ ਕਟਾਉਣ ਵਾਲੇ ਅਸੀਂ ਤਾਂ ਕਿਸੇ ਹੋਰ ਧਰਮ ਦੀ ਰੱਖਿਆ ਕਰਨ ਵਾਸਤੇ ਦੇਗਿਆਂ ਚੁੱਬਣ ਵਾਲੇ ਸੀਸ ਤੇ ਆਰੇ ਚਲਵਾਉਣ ਵਾਲੇ ਤੇ ਰੂਹ ਦੇ ਵਿੱਚ ਬਨ ਕੇ ਅੱਗਾਂ ਦੇ ਵਿੱਚ ਸੜਨ ਵਾਲੇ ਇਤੋਂ ਵੱਡੇ ਜ਼ੁਲਮ ਨਹੀਂ ਹੋ ਸਕਦੇ ਉਹ ਜ਼ੁਲਮ ਚਲ ਨਾਲੇ ਆ ਜੀ ਸਾਡੇ ਪੁਰਖੇ ਜਿਹੜੇ ਨੇ ਤਾਂ ਸਾਬਤ ਹੋ ਗਿਆ ਕਿ ਅਸੀਂ ਪੰਜਾਬੀ ਜਿਹੜੇ ਆ ਕਦੇ ਸੰਕਟ ਤੋਂ ਹਾਰਦੇ ਨਹੀਂ ਜੇ ਕੋਈ ਮੁਸ਼ਕਲ ਆਵੇ ਸੰਕਟ ਆਵੇ ਪੰਜਾਬੀਆਂ ਦੇ ਇਰਾਦੇ ਆ ਮੂਰੇ ਸੰਕਟ ਛੋਟਾ ਰਹਿ ਜਾਂਦਾ